ਤੁਜਾਈ ਹੋਵੈ ਸਫਤਖ ਸੰਮਦੀ ਨੂਰੇ ਅਰ ਸਾਂਹੋਂ ਕੋਰ ਸਾਂਹੋਂ ਝੱਟੀਐ ਤੁਦ ਡਿਠੇ ਸੱਚੇ ਪਾਤੇ ਸਾਹ ਮਾਲ ਜਨਮ ਜਨਮ ਦੀ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾਇ ਜਿਸ ਪਾਸ ਬਹਿਠਿਆ ਸੋਹੀਆ ਸਭ ਨਾ ਦਾ ਸਜਣ ਸੱਚਾ ਪਾਤਿਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਭ ਨਾ ਦਾ ਵੇਸਾਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰੀ ਹੱਲਾ ਚੌਥਾ ਕਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਬੇਨ ਜੀ ਰਾ ਰਹਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰ ਮੁਖ ਪਾਈਐ ਆਪਨੇ ਸਤਗੁਰ ਕਬਲੇ ਹਾਰੀ ਹਾਰ ਬਿਨ ਜੀ ਆ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਗਮ ਅਗੋਚਰ ਪ੍ਰਭ ਗੁਰ ਮੁਖ ਪਾਈ ਐ ਆਪਣੇ ਸਤ ਗੁਰ ਕਾ ਬਲਹਾਰੀ ਮਾਨਰੇ ਨਾਮ ਅੰਮ੍ਰਿਤ ਜਲ ਪਾਈ ਐ ਜਿਨ ਕਾਓ ਕਿਰਪਾ ਤੁਮਾਰੀ ਰਹਾਉ ਸਨਕ ਸੁਨੰਦਨ ਨਾਰਦ ਮਨ ਸੇਵਾਹ ਨ ਦਿਨ ਜਪਤ ਰਹਾ ਬਨਵਾਰੀ ਸਰਨਾਗਤ ਪ੍ਰਹਲਾਦ ਜਾਨਾਈ ਤਨ ਕੀ ਪਾ ਜੋ ਸواری ਅਲਖ ਨਿਰੰਜਨ ਇਕੂ ਵਰਤਾ ਇੱਕਾ ਜੋਤ ਮੁਰਾਰੀ ਸਭ ਜਾਚਕ ਤੂੰ ਇੱਕੋ ਦਾਤਾ ਮੰਗ ਹਾਥ ਪਸਾਰੀ गत जाना के उत्तम वाणी गावह अकाथ कथा नित न्यारी सतल जनम पाया तन केला आप तरे ਲੇ ਮੁਖ ਦੁਬੇ ਦਾ ਦੁਰਮਤ ਬਿਆਪੇ ਜਿਨ ਅੰਤਰ ਮੋਹ ਗੁਬਾਰੀ ਸੰਤ ਜਨਾ ਕੀ ਕਥਾ ਨਾ ਪਾਵੈ ਓਏ ਡੂਬੇ ਸਣ ਪਰਵਾਰੀ ਤੱਕ ਨਿੰਦਾ ਕਾਲ ਮਾਲ ਤੁੰਗ ਉਹ ਹਮਾਲੇ ਭਖ ਮਾਇਆ ਤਾਰੀ ਸੰਤ ਜਨਾਂ ਕੀ ਨਿੰਦਾ ਵੇ ਆਪੇ ਨਾ ਉਰਵਾਰ ਨਾ ਪਾਰੀ ਇਹੋ ਪਰਪੰਚ ਖੇਲ ਕੀਆ ਸਭ ਕਰਤਾ ਹਰ ਕਰਤਾ ਸਭ ਕਾਲ ਤਾਰੀ ਹਰ ਇੱਕ ਸੂਤ ਵਰਤਾ ਜੁਗ ਅੰਤਰ ਸੂਤ ਖਿੰਚਾ ਇਕੰਕਾਰੀ ਰਸਨਾ ਰਾਸ ਨਿਰਾਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੇ ਰਸਨ ਰਸਨ ਰਾਸ ਗਾਵ ਹਰ ਗੋਲ ਰਸਨਾ ਹਰ ਰਸ ਤਾਰੀ ਨਾਨਕ ਹਰ ਬਿਨ ਅਵਰ ਨਾਮ ਮੰਗਾ ਹਰ ਰਸ ਪ੍ਰੀਤ ਪਿਆਰੀ ਰਸਨਾ ਰਸਨਾ ਰਾਸ ਗਾਵਹਿ ਹਰ ਗੁਣ ਰਸਨਾ ਹਰ ਰਸ ਤਾਰੇ ਨਾਨਕ ਹਰ ਬਿਨ ਅਵਰ ਨਾਮਾ ਮੰਗਾ ਹਰ ਰਸ ਪ੍ਰੇਤ ਪੇ ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਬਿਨ ਜੀਵਾਰਾ ਰਹਿ ਨਾ ਸਕੈ ਜਿਉ ਬਾਲਕ ਖੀਰ ਆਧਾਰੀ ਆਗਮ ਅਗੋਚਰ ਪ੍ਰਭ ਗੁਰਮੁਖ ਪਾਈਐ ਆਪਣੇ ਸਤ ਗੁਰ ਕੈ ਬਲੇ ਹਾਰੀ